ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਟਰੈਕਟਰ ਆਪਾਂ ਲੈ ਆਏ ਸੀ ਪਿੰਡ ਤੇ ਖੋਲ੍ਹਿਆ ਆਪਾਂ ਨੇ ਰੇਡੀਏਟਰ ਵਗੈਰਾ ਇਹਦਾ, ਇਹਦੀ ਸਰਵਿਸ ਕਰਨ ਲੱਗੇ ਨੇ ਆ। ਮੁਗਲ ਆਇਲ ਚੇਂਜ ਕਰਨਾ ਇਹਦਾ ਤੇ ਪਿੱਛੋਂ ਗੇਅਰ ਗੂਰ ਵਾਲਾ ਸਾਰਾ ਤੇਲ ਪਾਣੀ ਚੈੱਕ ਕਰਕੇ ਫੇਰ ਆਪਾਂ ਤਿਆਰ ਕਰਾਂਗੇ ਇਹਨੂੰ ਪੂਰਾ। ਲੀਕਿੰਗ ਵਗੈਰਾ ਕੱਢ ਕੇ ਸਾਰਾ ਸਮਾਨ ਲਿਆਂਦਾ ਇਹਦਾ ਆਪਾਂ ਨੇ। 4-5 ਹਜ਼ਾਰ ਦਾ ਤਾਂ ਬਾਈ ਸਮਾਨ ਆ ਗਿਆ ਇਹਦਾ। ਜੋ ਵੀ ਮਾੜੀ ਮੋਟੀ ਕਮੀ ਆ ਉਹ ਪੂਰੀ ਕਰਕੇ। ਆ ਦੇਖੋ, ਮੁਗਲ ਆਇਲ ਲਿਆਂਦਾ ਆਪਾਂ ਨੇ ਤੇ ਫਿਲਟਰ ਆ, ਡੀਜ਼ਲ ਫਿਲਟਰ ਹੋ ਗਏ ਤੇ ਮੁਗਲ ਆਇਲ ਫਿਲਟਰ ਹੋ ਗਿਆ। ਸ਼ੀਸ਼ਾ ਪਾਇਆ ਨਵਾਂ ਏਅਰ ਕਲੀਨਰ ਦਾ ਤੇ ਇੰਡੀਕੇਟਰ ਲੈ ਕੇ ਆਂਦੇ ਮਗਰਾਟਾਂ ਵਾਲੇ। ਸਟਾਰਟਿੰਗ ਸੁੱਚ, ਇਲੈਕਟ੍ਰੀਸ਼ਨ ਕਹਿੰਦਾ ਸਟਾਰਟਿੰਗ ਸੁੱਚ ਨਵੀਂ ਲੱਗੂ ਤੇ ਡੀਜ਼ਲ ਪਾਈਪਾਂ ਪੂਪਾਂ ਆਪਾਂ ਨੇ ਸਾਰੀਆਂ ਨਵੀਆਂ ਲਾ ਦੇਣੀਆਂ ਨੇ। ਆਹ ਦੇਖੋ, ਜਿੱਥੇ ਲੀਕਿੰਗ ਆ, ਸਲੱਗ ਲੈ ਕੇ ਆਂਦੀ ਆ ਚੈਨ ਜੂਨ ਲਾਉਣ ਵਾਸਤੇ ਤੇ ਪਾਈਪ ਹੈ ਜਿਹੜਾ ਆਪਣਾ ਆਇਲ ਪੰਪ ਵਾਲਾ ਆਪਣੇ ਤੇਲ ਜਾਂਦਾ ਪੰਪ ਨੂੰ, ਉਹਨੂੰ ਵਿਚਾਲੇ ਜੁਆਇੰਟ ਲੱਗਿਆ ਹੁੰਦਾ ਹੈ। ਤੇ ਸਾਰੀਆਂ ਦੇਖੋ ਬੱਸ ਪੂਰੀ, ਇਹ 'ਚ ਸਾਰੀ ਕਿੱਟ ਹੁੰਦੀ ਹੈ ਪੂਰੀਆਂ, ਜ਼ੀਰੋ ਤੋਂ ਲੈ ਕੇ ਟੀ ਨਹੀਂ ਸੀ ਲੱਗੀ ਵੀ ਇਸੇ ਤੇਲ ਬੰਦ ਕਰਨ ਵਾਲੀ, ਟੀ ਲੈ ਕੇ ਆਂਦੀ ਹੈ। ਬਹੁਤ ਸਮਾਨ ਆ ਗਿਆ ਬਾਈ। ਆਹ ਸਾਰਾ ਸਮਾਨ ਇਹਦਾ ਹੀ ਹੈ ਟਰੈਕਟਰ ਦਾ। ਇਹ 'ਚ ਐਲਓ ਸੀਟ ਆ ਚੈਨ ਬਣਾਉਣ ਵਾਲੀ। ਪੂਰਾ ਐਨ ਇੱਕਦਮ ਫਸਟ ਕਲਾਸ ਬਣਾ ਕੇ ਫੇਰ ਚਲਾਵਾਂਗੇ ਆਪਾਂ। ਆਪਦੇ ਹੱਥ ਨਾਲ ਸਾਰਾ ਤੇਲ ਪਾਣੀ ਚੈੱਕ ਕਰਕੇ, ਰੈਡੀ ਕਰਕੇ। ਦੇਖੀ ਤੇ ਆਪਾਂ ਹੁਣ ਬਦਲੀਏ ਇਹਦੇ ਫਿਲਟਰ ਫੁਲਟਰ। ਇਹਦੇ ਮੁਗਲ ਆਇਲ ਥੋੜ੍ਹਾ ਜਿਹਾ ਗਾੜ੍ਹਾ ਸੀ। ਆਹ ਦੇਖੋ, ਕਿਸੇ ਨੇ ਮੁਗਲ ਆਇਲ ਹੀ ਨਹੀਂ ਬਾਈ ਬਦਲਿਆ ਸੀ।
ਤੇ ਆਪਾਂ ਹੁਣ ਇਹ 'ਚ ਪਤਾ ਕੀ ਕਰਨਾ, ਇਹਦੇ 'ਚ ਡੀਜ਼ਲ ਪਾ ਕੇ ਨਾ ਥੋੜ੍ਹਾ ਜਿਹਾ ਇੰਜਣ ਨੂੰ ਖਾਲੀ ਘੁਮਾ ਦਾਂਗੇ। ਚੱਲ ਆਹ ਥੱਲੇ ਵਾਲਾ ਨਟ ਵੀ ਲਾ ਦੇ ਇਹਦਾ। ਚੱਲ ਮੈਂ ਡੀਜ਼ਲ ਪਾ ਇਹ 'ਚ ਥੋੜ੍ਹਾ ਡੀਜ਼ਲ ਪਾ ਕੇ ਰਾਊਂਡ ਦੇਵਾ ਇਹਨੂੰ। ਦੇਖ ਲਈ ਨਿਊਟਰਲ ਆ।
ਬੱਤੀ ਅੱਗੇ ਮੱਚਦੀ ਹੁੰਦੀ ਹੈ ਥੋੜੀ।
ਮੱਚ ਵੀ ਦੇਖੀ ਮਾੜਾ ਜਿਹਾ। ਸੈਲਫ ਮਾਰ ਕੇ ਦੇਖੀ।
ਸੈਲਫ ਤਾਂ ਚੱਲ ਵੱਜੂਗੀ, ਉਹ ਥੱਲੇ ਢੱਕਣ ਤਾਂ ਲਾ ਲਈ।
ਨਾ ਨਾ, ਵੱਜੂਗੀ ਤਾਂ ਸਹੀ, ਮਾੜਾ ਜਿਹਾ ਦੇਖ ਤਾਂ ਲੈ ਘੁਮਾ ਕੇ, ਢੱਕਣ ਤਾਂ ਲੱਗ ਜੂ।
ਸਟਾਰਟ ਨਾ ਹੋ ਜੇ ਕਿਤੇ।
ਸਟਾਰਟ ਕਿੱਥੋਂ ਹੋ ਜੂ, ਡੀਜ਼ਲ ਤਾਂ ਲਾਇਆ ਵਾ ਨਹੀਂ ਇਹਨੂੰ, ਫਿਲਟਰ ਤਾਂ ਖੋਲ੍ਹਿਆ ਵਾ ਸਾਰਾ ਕੁਝ।
ਗੇਅਰ 'ਚ ਤਾਂ ਨਹੀਂ ਹੈਗਾ ਕਿਤੇ ਇਹ?
ਨਾ, ਨਿਊਟਰਲ ਆ, ਦੇਖ ਲੈ ਮਾੜਾ ਜਿਹਾ ਰੋੜ ਕੇ ਦੇਖ ਲੈ।
ਤਾਰ ਤਾਂ ਨਹੀਂ ਆਜੂ ਉੱਧਰ ਥੱਲੇ ਦੇਖੀ।
ਨਾ ਨਾ, ਤਾਰ ਤਾਂ ਮੂਹਰੇ ਆ। ਆਹ ਥੱਲੇ ਨਾਲੇ ਉਹ ਚੱਕ, ਉਹ ਟਾਇਰ ਥੱਲੇ ਉਹ ਆ ਗਏ, ਇਹਨੂੰ ਮੂਹਰੇ ਕਰ ਹੁਣ।
ਠੀਕ ਹੈ।
ਆਹ ਕਲੰਪ ਹੋਸ ਪਾਈਪ ਵਾਲੇ। ਇਹਦਾ ਆਏ ਨਜ਼ਾਰਾ, ਇਕੱਲਾ ਜਾਣਾ ਰੋੜ ਲੈਂਦਾ ਛੋਟੇ ਛੋਟੇ ਟਰੈਕਟਰ ਦਾ। ਆਹ ਦੇਖੋ ਹੱਥ 'ਚ। ਬਸ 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 ਬਸ, ਠੀਕ ਹੈ।
ਹੈਲਪ ਤਾਂ ਦਿੰਦੀ ਆ ਉਹ ਨਜ਼ਾਰਾ।
ਇੱਕ ਹੋਰ ਦਿਖਾਉਂਦੇ ਆ ਬਾਈ, ਸਾਨੂੰ ਰੂਟਾਵੀਟਰ ਵੀ ਮਿਲ ਗਿਆ ਇਹਦਾ ਛੋਟਾ ਜਿਹਾ। ਆਹ ਦੇਖੋ।
ਚੱਲ ਡੀਜ਼ਲ ਕਿੰਨਾ ਕੁ ਪਾਈਏ ਹੁਣ?
ਡੀਜ਼ਲ ਪਾ ਦੇ ਇਹ 'ਚ, 3-4 ਲੀਟਰ ਪਾ ਦੇ।
ਉਹ ਇੰਨਾ ਪਾਉਣਾ ਪਊ?
ਹੋਰ ਪਾ ਦੇ, ਇਹ ਤਾਂ ਇੰਜਣ ਸਾਫ਼ ਹੋਊਗਾ ਅੰਦਰੋਂ।
ਡੀਜ਼ਲ ਬਾਅਦ ਤਾਂ ਕਹੀਂ ਕੰਮ ਕਰ ਜਾਣਾ।
ਥੱਲੇ ਪਹਿਲਾਂ ਨਟ ਲਾਇਆ ਤਾਂ ਥੱਲੇ ਨਟ, ਬਾਅਦ ਚੋਂ ਕੀ ਕੰਮ ਆਉਣਾ ਉਹ ਬਸ ਉੱਥੇ।
ਤੇਲ ਵੜਤਾ ਨੇ ਉੱਥੇ।
ਓਏ ਉਹ ਪਿਆ ਉਹਦਾ ਨਟ ਲਾ ਲਾ ਪਹਿਲਾਂ, ਉਹਨੂੰ ਹੱਥ ਨਾਲੇ ਲਾ ਦੇ ਮਾੜਾ ਜਿਹਾ, ਲੀਰ ਨਾਲ ਸਾਫ਼ ਕਰ ਲੈ ਇਹਨੂੰ ਮਾੜਾ ਜਿਹਾ। ਇਹ 'ਚੋਂ ਪਾੜ ਲਾ ਲੀਰ, ਮੈਂ ਸਾਫ਼ ਰੱਖੀ ਯਾਰ ਇਹ। ਬਸ ਥੋੜਾ ਉੱਪਰ ਉੱਪਰ ਜੇ ਪਾ ਦੇ ਯਾਰ, ਇੱਧਰਲੇ ਪਾਸੇ ਹੋ ਕੇ ਪਾਈ, ਇੱਧਰਲੇ ਪਾਸੇ ਹੋ ਕੇ ਪਾ।
ਥੱਲੋਂ ਲੀਕ ਸਾਫ਼ ਕਰ ਲਈ।
ਚੱਲ ਪਾ ਦੇ, ਚੱਲ ਬਸ ਉੱਪਰਲਾ ਨਿੱਤਰਨਾ ਤੇਲ ਹੈ ਯਾਰ ਇਹ।
ਹਾਂ, ਲੀਕ ਉੱਧਰ ਲਈ ਕਰ, ਲੀਕ ਹੋਈ ਕਰ।
ਹੌਲੀ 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 ਹੌਲੀ। ਹੂੰ ਹੂੰ ਹੂੰ, ਭਰ ਗਿਆ ਦੀ।
ਇੱਥੋਂ ਦੀ ਵਾਲੇ ਸਾਹ ਲੈਂਦਾ ਇੱਥੋਂ ਦੀ ਉਹ, ਮੈਂ ਕਹਿੰਦਾ ਗਲੀ ਆ ਯਾਰ ਇਹਦੇ। ਹੋਰ ਆ ਦੇਖ।
ਉਹ ਗਲੀ ਕਾਹਨੂੰ ਆ?
ਹੋਰ ਉਰੋਂ ਮੈਂ ਉਹ ਨਿਕਲਦੇ ਦੇਖੇ ਨੇ ਬੁਲਬੁਲੇ।
ਉਹ ਇਹਦਾ ਉਹੀ ਬਣਦੇ ਹੋਣੇ ਡੀਜ਼ਲ ਦੇ ਯਾਰ।
ਕਮਾਲ ਆ ਯਾਰ ਹੁਣ।
ਇਹਨੂੰ ਐਂ ਕਰ, ਉਹਦੇ ਨਾਲ ਪਾ ਦੇ ਥੋੜਾ ਜਿਹਾ।
ਚੱਕ ਕੇ ਰੱਖ ਉੱਪਰ ਤਾਂ ਚੱਕ ਕੇ।
ਉਹ ਹਵਾ ਨਹੀਂ ਨਾ ਪੈਂਦੀ, ਇੱਕੋ ਲੱਤ ਨਹੀਂ ਜਾਂਦਾ, ਹੌਲੀ ਹੌਲੀ ਜਾਊਗਾ ਥੱਲੇ। ਵਾਹ ਵਾਹ ਵਾਹ, ਪਰ ਉਹ
ਦੇਖੋ ਕਿਵੇਂ ਨਿਕਲਦਾ ਇੱਧਰੋਂ, ਦੇਖੀ ਜੀ ਉਰੋਂ। ਆਹ ਇਹ ਜਾਂ ਚੱਲੂਗਾ ਤੇਲ 100% ਕੱਢੂਗਾ ਅਗਲੀ ਇਹ।
ਚੱਲ ਦੇਖ ਲਾਂਗੇ। ਉਹ ਇੱਥੇ ਦੀ ਇਹਦਾ ਉਹੀ ਉੱਪਰੋਂ ਬੁਲਬੁਲੇ ਬਣਦੇ ਨੇ ਯਾਰ, ਇਹਦੇ ਥੋੜ੍ਹਾ ਬਣਦੇ ਨੇ।
ਯਾਰ ਕਮਾਲ ਆ, ਜਦ ਡੀਜ਼ਲ ਪਾਉਣਾ ਗੁਰੂ ਉਹਦੇ ਬਣ ਲੈ ਤੂੰ ਪਾਪ ਦੇਖੀ ਇੱਧਰ ਦੀ ਲਾ ਕੇ।
ਚੱਲ ਤੂੰ ਪਾ ਦੇ ਥੋੜਾ ਜਿਹਾ ਹੋਰ ਯਾਰ ਇਹ 'ਚ ਬਸ, ਫਿਰ ਦੇਖਾਂਗੇ।
ਆਹ ਦੇਖ ਕਿਵੇਂ ਨਿਕਲਦਾ। ਆਹ ਦੇਖ ਭੈਣ ਚੋ ਸਰੇਆਮ ਆਉਂਦਾ ਭੱਜਿਆ।
ਜੇ ਲੀਕ ਹੋਊਗਾ ਯਾਰ ਇੱਥੇ, ਇਹਨੂੰ ਕੀ ਹੈ, ਹੈੱਡ ਚੱਕ ਕੇ ਸਾਲੇ ਦਾ ਜੈ ਉਹ ਥੱਲੇ ਉਹ ਪੈ ਜੂਗੀ। ਇਹ ਕਹਾ ਕੀ
ਉਰੇ ਆਹ ਦੇਖ ਛੋਟੀ ਜੀ, ਮੈਨੂੰ ਲੱਗਦਾ ਹੋਰ ਖੂੰਜੇ 'ਚ ਐਮਸੀਲ ਵਗੈਰਾ ਭਰ ਦੇਵੇ, ਪਰ ਨਹੀਂ ਸਾਲਾ ਤੇਲ ਹੀ ਨਿਕਲੂ।
ਗਲੀ ਕਾਹਨੂੰ ਹੁੰਦੀ ਹੈ ਇਹਦੇ ਵਿੱਚ ਦੀ ਉਰੇ ਉਹ ਟੈਪ ਰਾੜਾਂ ਚੱਲਦੀਆਂ ਨੇ ਯਾਰ, ਉੱਪਰ ਇਹਦੇ ਰਬੜ ਰੱਖ ਕੇ ਹੈੱਡ ਰੱਖਿਆ ਹੁੰਦਾ ਹੈ, ਹੋਰ ਕੀ ਹੈ ਇੱਥੇ।
ਬਸ ਤੇਲ ਬਹੁਤ ਆ।
ਗੇਜ ਨਾਲ ਦੇਖ ਲੈ ਕਿੰਨਾ।
ਬਹੁਤ ਆ।
ਬਹੁਤ ਆ, ਫੁੱਲ ਹੋ ਗਿਆ ਤਾਂ ਹੁਣ। ਇਹਦਾ ਮੈਂ ਕਹਿੰਦਾ 2-3 ਲੀਟਰ ਮਸਾਂ ਪਊਗਾ ਤੇਲ।
ਜੇ 2 ਲੀਟਰ ਪੈਂਦਾ ਹੋਵੇ ਤਾਂ ਸਾਲਾ ਬਦਲ ਦਾਂਗੇ ਮਹੀਨੇ ਦੋ ਮਹੀਨੇ ਬਾਅਦ। ਇੰਜਣ ਬਚਿਆ ਰਹਿੰਦਾ। ਉਹ ਥੱਲੇ ਕੱਢ ਦੇ
ਮਾੜੀ ਹੋਰ ਘੁਮਾ ਦੇ, ਕੱਸ ਕੇ ਖੜ ਜਾ, ਕੱਸ ਕੇ ਖੜ ਕੇ ਘੁਮਾ ਦੇ।
ਉਹ ਕੱਢ ਜਾ ਉਰੇ। ਮੈਂ ਕਹਿੰਦਾ ਉਹ ਲਾਉਣਗੇ।
ਡੀਜ਼ਲ ਵਾਲੀ ਟੈਂਕੀ ਬਾਈ ਸਾਫ਼ ਕਰੀ ਆਪਾਂ ਨੇ, ਡੀਜ਼ਲ ਪਾ ਕੇ ਵਿੱਚ ਦੀ ਕੱਢਤਾ। ਐਨ ਚੰਗੀ ਤਰ੍ਹਾਂ ਆਪਣੇ ਹੱਥ ਨਾਲ ਕੇਰਾਂ ਤਸੱਲੀ ਕਰ ਦੇਣੀ ਇਹਦੀ ਹਰੇਕ ਚੀਜ਼ ਦੀ।
ਆਹ ਰਿੰਗ ਨਵਾਂ ਹੀ ਪਾ ਦਾਂਗੇ
ਫਿਲਟਰ ਇਹਦੇ ਨਾਲ ਹੁੰਦਾ ਯਾਰ, ਨਾਲੇ ਹੁੰਦੀਆਂ ਨੇ ਇਹਦੇ ਸਾਰਾ ਕੁਝ, ਰਬੜ ਰਿੰਗ ਵਗੈਰਾ ਜੋ ਵੀ ਹੁੰਦਾ।
ਕੱਪੜੇ ਵਾਲਾ ਪਾ ਦਾਂਗੇ ਪਹਿਲਾਂ, ਬਾਅਦ ਚ ਬਦਲ ਲਾਂਗੇ ਥੋੜੇ ਦਿਨਾਂ ਬਾਅਦ।
ਨਾ ਨਾ, ਦੂਆ ਹੀ ਪਾਉਣਾ ਪਊਗਾ ਇਹਦੇ ਕੱਪੜੇ ਵਾਲਾ ਇਹਦੇ ਯਾਰ, ਕਿਹੜਾ ਫੀਲਡ ਪੰਪ ਨਹੀਂ ਨਾ ਹੈਗਾ।
ਠੀਕ ਆ, ਠੀਕ ਆ।
ਉਹਦਾ ਫੀਲਡ ਪੰਪ ਤੇਲ ਖਿੱਚੀ ਜਾਂਦਾ ਹੁੰਦਾ, ਇਹ ਤਾਂ ਸਿੱਧਾ ਡਾਇਰੈਕਟ ਡਾਇਰੈਕਟ ਹੀ ਆਉਣਾ ਤੇਲ।
ਟੋਕੇ ਵਾਲੇ ਇੰਜਣ ਵਾਲਾ ਕੰਮ।
ਇਹਦਾ ਪੀਟਰ ਇੰਜਨ ਵਾਲਾ ਕੰਮ ਆ। ਇਹਦੀ ਉਹ ਕਿੱਥੇ ਆ ਟੀ? ਇਹਦੇ ਦੇਖਦੇ ਥੱਲੇ ਲੱਗ ਗਈ, ਥੱਲੇ ਲਾ ਦਾਂਗੇ, ਨਹੀਂ ਫਿਰ ਫਿਲਟਰ ਤੇ ਲਾ ਦਾਂਗੇ ਇਹਨੂੰ।
ਥੱਲੇ ਹੀ ਲਾ ਦਾਂਗੇ, ਉਹਦਾ ਸੌਖਾ ਉੱਥੋਂ ਤੱਕ।
ਆਹ ਥੱਲੇ ਲਾ ਦਾਂਗੇ, ਨਹੀਂ ਇਹ ਵਿੱਚ ਫਿਰ।
ਆਹ ਤੋੜਨਾ ਆਹ?
ਨਾ ਨਾ, ਰਹਿਣ ਦੇ, ਕਾਹਨੂੰ ਤੋੜਨਾ, ਰਹਿਣ ਦੇ, ਹੱਡ ਪਰੇ।
ਕਿਉਂ? ਵਿੱਚੇ ਰੱਖਣਾ ਹੈ।
ਇਕੱਠਾ ਹੋ ਜਾਂਦਾ ਹੁੰਦਾ ਕਈ ਵਾਰ ਫਿਲਟਰ।
ਹੁਣ ਤਾਂ ਚੰਗੀ ਤਰ੍ਹਾਂ ਸਾਫ਼ ਹੋ ਗਈ ਉਹ ਐਨ।
ਇਹਨੂੰ ਐਂ ਕਰਾਂਗੇ, ਹੁਣ ਡੀਜ਼ਲ ਲਾ ਕੇ ਨਾ ਮਾੜਾ ਸਟਾਰਟ ਕਰਕੇ ਤੇ ਚੱਲ ਦਿੰਦੇ ਹਾਂ। ਠੰਡ ਆ, ਕੱਢਦੇ ਕੱਢਦੇ ਦੇਖਦੇ ਆਉਂਦਾ। ਹੁਣ ਤਾਂ ਨਹੀਂ ਆਉਂਦਾ ਪਾਣੀ, ਸਾਫ ਆਉਣ ਦਾ।
ਨਾ ਠੀਕ ਆ, ਉਹ ਚੱਕ ਗਿਆ।
ਵਾਟਰ ਬਾਡੀ ਨੂੰ ਦੇਖ ਲੈ ਇਹਦੇ ਕੀ ਗਰੀਸ ਆਉਂਦਾ।
ਨਹੀਂ ਆਉਂਦਾ ਨਹੀਂ।
ਆਹ ਹੈਗੀ ਆ ਉਹਦੇ ਕਰੀ
ਕਿੱਥੇ?
ਇਹਨਾਂ ਉੱਤੇ ਗੱਲ ਨਹੀਂ ਲੱਗਣੀ। ਗਰੀਸ ਦਾ ਪੈਪ ਥੱਲੇ ਨੂੰ ਤਾਂ ਨਹੀਂ ਹੈ।
ਆ ਚਾਰ ਚਾਰ ਨਟ ਖੁੱਲਦੇ ਕਰੇ ਔਰ ਉਹ ਨਿਕਲ ਜੂਗੀ ਇਹ ਖੁੱਲ ਕੇ ਪੁਲੀ। ਦੇਖ ਲੈ ਜੇ ਮਾਰਨਾ ਵੀ ਸਾਰਾ ਕੁਝ ਖੋਲਣਾ ਪਊ।
ਪੁਲੀ ਖੋਲਣੀ ਪਊ ਕੱਲੀ। ਆਹ 10 ਨੰਬਰ ਦੇ ਨਾਟੇ ਨੇ ਦੇਖ ਲੈ ਬੈਲਟ ਮਾਰ ਕੇ, ਮਾਰਨੀ ਮਾਰ ਦੇ, ਨਹੀਂ ਮਾਰਨੀ ਰਹਿਣ ਦੇ,
ਰਹਿਣ ਦੀਏ,
ਰਹਿਣ ਦੇ ਫਿਰ। ਹੁਣ ਤਾਂ ਖੁੱਲਿਆ ਵਧੀਆ।
ਮਾਰ ਦੇ ਫਿਰ, ਕਾਹਨੂੰ ਬਚ ਜਾਂਦੀ। ਉਹੀ ਗਲੀ ਆ, ਤੈਨੂੰ ਪੱਕਾ ਪਤਾ?
ਹੋਰ ਹੁਣ
ਚੱਲ ਫਿਰ ਕਰੀ ਚੱਲ ਇਹਦਾ ਫਿਰ ਕਰਦੇ।
ਹੁਣ ਲੱਗ ਤਾਂ ਗਏ, ਤਸੱਲੀ ਕਰ ਪੂਰੀ। ਟੀ ਇਹਦੇ ਉਰੇ ਲੱਗਣੀ ਨਹੀਂ, ਇਹ ਤਾਂ ਉਰੀ ਲਾਉਣੀ ਪਊ ਸਿੱਧੀ ਉੱਪਰ।
ਲਾ ਦੇ, ਇੱਥੇ ਲਾ ਦੇ।
ਤੇ ਬੈਲ ਹਾਊਸਿੰਗ ਦਾ ਲੱਗਦਾ ਇਹਦਾ। ਇਹ 'ਚ ਜਾਣੀ ਫਿਲਟਰ ਲੱਗ ਜਾਂਦਾ, ਫਿਲਟਰ ਹੀ ਜਾਮ ਹੋ ਜਾਂਦੀ ਹੈ ਕਈ ਵਾਰ।
ਚਲ ਫਿਰ ਦੇਖ ਲਾਂਗੇ ਖੋਲ ਕੇ। ਹੁਣ ਤਾਂ ਪੂਰਾ ਢਿੱਲ ਨਹੀਂ ਸਾਲੀ।
ਢਿੱਲ ਤਾਂ ਨਹੀਂ ਹੈ ਕੋਈ?
ਹੂੰ।
ਪਤਲੀ ਪਾਈਪ ਨਾਲ ਦੇਖ ਲੈ ਯਾਰ, ਇੱਥੇ ਪਾਈਪ ਦੇਖ ਲੈ, ਕੋਈ ਪਤਲੀ ਲੱਗਦੀ ਹੈ ਇੱਥੇ?
ਖੋਲ ਲੈਣਾ ਯਾਰ, 10 ਮਿੰਟ ਲੱਗਣੇ।
ਆਹ ਨਟ ਖੋਲ ਕੇ ਬਸ ਅੰਦਰ ਚੱਪਣੀ ਜਿਹੀ ਹੁੰਦੀ ਹੈ ਇਹਦੇ। ਆਹ ਨਟ ਖੋਲ ਕੇ ਨੇ ਪੂਰੀ ਨਾਲ ਬਾਹਰ ਹੋ ਜਾਣਾ।
ਗੋਟੀ ਲਿਆਵਾਂ 10 ਨੰਬਰ ਤੇਰੇ ਕੋਲ ਹੈਗੀ ਆ। ਪਰਨਾ ਦੇਖਾਂ, ਪਰਨਾ ਪੂਰਾ ਪਿਆ।
ਡੀਜ਼ਲ ਪਾਈਪਾਂ ਸਾਰੀ ਨਵੀਆਂ ਲਾ ਦਈਏ। ਪਾਈਪ ਸਾਲੀ ਬੜੀ ਆ, ਮੰਨ ਲਓ 18 ਇੰਚ ਦੀ ਲਿਖੀ ਦੀ ਆ, 2 ਫੁੱਟ ਦੀ ਪਾਈਪ ਆ।
ਉਹਦੀ ਬਣਾ ਦੇ ਮੇਰੀ। ਉਹ ਆ ਗਈ।
ਹਾਂ, ਸੈੱਟ ਹੋ।
ਬਾਦਲਾਂ ਦੀ ਥੈਲੀ ਜੀ ਪਾੜਨੀ ਆ।
ਇਹਦੇ ਆ ਬਾਹਲ ਬਹੁਤ ਮੋਟੀ ਆ, ਚਿੱਬ ਖਿੜਕੀ ਕਰੀ ਪਈ ਆ।
ਨਵੀਂ ਪਾ ਦੇ।
ਬੈਂਜੋ ਬੋਲਟ ਵੀ ਜਿੰਨੀਆਂ ਬਾਹਲ ਵੱਧ ਪਾਈ ਜਾਂਦਾ ਬੰਦਾ, ਉਨੀ ਆਹ ਗਲੀ ਦੂਰ ਜਾਈ ਜਾਂਦੀ ਆ ਤੋਂ। ਇਹ ਗਲੀ ਵੀ ਇਹਦੇ ਪਾਈਪ ਦੇ ਸੈਂਟਰ 'ਚ ਰਹਿਣੀ ਚਾਹੀਦੀ ਆ, ਜਿਹੜੀ ਆ ਨਿਪਲ ਆ।
ਹੂੰ।
ਕਈਆਂ ਨੂੰ ਇਹ ਚੀਜ਼ ਪਤਾ ਹੈ ਨਹੀਂ, ਬਾਹਰ ਨਾ ਪਾਈ ਜਾਂਦੇ ਨੇ, ਇੱਧਰ ਜਗ੍ਹਾ ਘੱਟ ਜਾਂਦੀ ਹੈ, ਫਿਰ ਤੇਲ ਘੱਟ ਆਉਣ ਲੱਗ ਜਾਂਦਾ।
ਗੱਲ ਤੇਰੀ ਸਹੀ ਆ, ਤੇਰਾ ਹੁਣ ਜਾ ਖੋਲਿਆ ਵਾ ਹੈਗਾ ਸਾਲੇ ਨੂੰ ਮਾਰ ਕੇ ਗਰੀਸ ਚ।
ਇੱਕ ਵਾਰ ਤਸੱਲੀ ਤਾਂ ਹੋ ਜੂਗੀ ਇਹਦੀ।
ਖੁੱਲਿਆ ਨਹੀਂ ਹੈਗਾ, ਪਰ ਇਹ ਆਹ ਚੀਜ਼ ਨੂੰ ਨਾਲ ਦਾ ਰੰਗ, ਆਹ ਚੀਜ਼ ਨੂੰ ਇਹਨੂੰ ਨਹੀਂ ਆਉਂਦਾ ਹੈਗਾ।
ਯਾਰ 5-7 ਸਾਲਾਂ 'ਚ, 10 ਸਾਲਾਂ 'ਚ ਕਿੱਥੇ ਖੁੱਲ੍ਹ ਜੂ?
ਇਹ ਸਾਲੀ ਨਿਸ਼ਾਨੀ ਲਾ ਲਈਏ। ਇੱਕੇ ਨਾਲ ਰਹਿ ਗਏ ਤੇ ਨਿਸ਼ਾਨੀ ਲਾ ਲਈਏ ਕੋਈ।
ਨਿਸ਼ਾਨੀ ਇਹਦੇ ਕਾਹਦੇ ਲਾਉਣੀ, ਇੱਥੇ ਮਰਜ਼ੀ ਖੋਲਦੇ ਨੂੰ।
ਨਾ ਭਾਈ, ਇਹਦਾ ਮੂਹਰਲੀ ਇਹਦਾ ਕੱਲੀ ਦਾ।
ਨਾ ਨਾ, ਇਹਦਾ ਕਾਲਰ ਜਿਹਾ ਹੁੰਦਾ ਯਾਰ ਵਿੱਚ। ਹਾਂ, ਇਹਦਾ ਕੱਟ ਲੱਗੀ ਹੋਈ ਵਿੱਚ।
ਨਹੀਂ, ਆਏਂ ਨਿਕਲ ਜਾਂਦਾ, ਨਿਕਲ ਕੇ ਭਾਜੂ ਯਾਰ ਇਹ। ਉਹ ਨਹੀਂ,
ਅੰਦਰ ਤਾਂ ਇਹਦੇ ਚੱਪਣੀ, ਇਹਦੇ ਵਿੱਚੇ ਜੂੜੀ ਪਈ ਵੀ ਇਹਨਾਂ ਨੇ। ਹਾਂ, ਤੂੰ ਇਹ ਲੋਟ ਮਾਰਦੀ ਗਰੀਸ। ਕੋਈ ਪਤਲੇ ਪਾਈਪ ਦੇ ਲੈ, ਇੱਕ ਮੇਰਾ ਪਤਲਾ ਨਿਬਲ ਰੱਖਿਆ ਵਾ ਸੀ ਆਜੂ ਉੱਥੇ। ਇਹਦਾ ਇਹ ਕਿਤੇ ਜ਼ਿਆਦਾ ਵੱਜਣੀ ਹੈ ਮਾੜੀ ਜਿਹੀ ਤਾਂ ਗਰੀਸ ਲਾਉਣੀ ਇਹਨੂੰ।
ਤੂੰ ਲਾ ਫਿਰ ਤਰੀਕੇ ਨਾਲ ਲਾ ਯਾਰ।
ਆ ਕਰ ਦੇ ਮੈਂ ਲਾਉਣਾ।
ਇਹ ਭੈਣ ਚੋਦ ਦਾ ਕਰਿਆ ਹੋਇਆ। ਪਤਾ ਵੀ ਤਾਂ ਨਹੀਂ ਲੱਗਦਾ ਬੰਦੇ ਨੂੰ ਵੀ ਕਿੱਥੇ ਕੀ ਹੈ। ਬਣ ਜੂ ਗੱਲ।
ਹੋਰ ਬਾਈ ਦੀ ਚਾਬੀ ਦੀ ਡੀਜ਼ਲ ਵਾਲੀ ਬਾਲਟੀ।
ਲੈ ਫੜ, ਉਹ ਲਾ ਲਈ ਇਹਦੇ ਲੈਬ ਲਾਉਣ ਦੀ ਸਾਲੇ ਦੇ ਲੀਕ ਹੋਣ ਤੋਂ।
ਚੱਲ ਮਾੜਾ ਜਿਹਾ ਇਹਨੂੰ ਰਾਉਂਡ ਦਵਾਈ ਜਾਂ ਮੈਂ ਕਹੂੰਗਾ। ਚੱਲ।
ਚੱਲਾਂ
ਹਾਂ,
ਚੱਲਾਂ।
ਚੱਲ ਚੱਲ। ਬਸ ਬਸ।
ਐਵੇਂ ਸੈਲਫ ਖਾਸੀ ਚਕਾਤੀ ਉਹ ਬੈਟਰੀ ਨੇ, ਮੇਰਾ ਸੋਹਣਾ ਰੱਬ ਆ ਬੈਟਰੀ 'ਚ, ਮੈਂ ਤਾਂ ਖਤਮ ਹੀ ਸਮਝਦਾ ਬੈਟਰੀ ਨੂੰ।
ਹੂੰ।
ਸੈਲਫ ਸੈੱਟ ਕਰਾਉਣ ਵਾਲੀ ਹੈ ਪਹਿਲਾਂ।
ਚੱਲ।
ਵਾਪਸੀ ਵਾਲੀ ਨਾਲ ਪੈ।
ਚੱਲ, ਇਹਦਾ ਪੈਟਰੋਲ ਵਾਲੀ ਪਾਈਪ ਵਾਂਗੂ ਰੈਲੀ ਜਿਹੀ ਚੜ੍ਹ ਜਾਂਦੀ ਹੈ। ਚੱਲ ਚੱਲ ਬਸ, ਇੰਨੀ ਕਾਹਨੂੰ ਤੱਕ ਬਹੁਤ ਚੜ੍ਹੀ ਹੈ ਯਾਰ ਉਹ।
ਚੱਲਾਂ।
ਚੱਲ।
ਰੇਸ ਘਟਾ ਦੇ।
ਚੱਲ ਚੱਲ ਚੱਲ।
ਕੀ ਹੋਇਆ?
ਚੱਲ ਬਸ, ਇਹਦਾ ਹੁਣ ਤੇਲ ਕੱਢ ਥੱਲੋਂ ਡੀਜ਼ਲ।
ਬਾਈ ਇੰਨੇ ਚ ਗੇੜਾ ਆ ਗਿਆ ਹੋਰ।
ਬਸ ਬਹੁਤ ਆ, ਟੁਕੜੇ ਰਗੜੇ ਜਾਣਗੇ। ਡੀਜ਼ਲ ਪਾਈਪਾਂ ਲਾ ਕੇ ਬਾਈ ਬਣਾਤੀ ਗੱਲ। ਇਹ ਦੇਖੋ, ਟੀ ਲਾਤੀ ਉਰੇ ਤੇਲ ਬੰਦ ਕਰਨ ਨੂੰ। ਬਸ ਕੱਪੜਾ ਫੇਰਨ ਦੀ ਕੀ ਲੋੜ ਆ, ਬਾਅਦ ਚੋਂ ਫੇਰ ਲਾਂਗੇ ਯਾਰ। ਤੂੰ ਉਹ ਨਟ ਖੋਲ੍ਹ, ਇਹਦਾ ਤੇਲ ਕੱਢ ਸਾਰਾ। ਮੈਂ ਮੁਗਲੈਲ ਫਿਲਟਰ ਖੋਲ੍ਹਦਾ ਇਹਦਾ, ਕੱਢ ਕੇ ਚ ਪਾਈਏ ਤੇਲ ਨਵਾਂ।
ਜੇ ਪਾਈਏ, ਇਹ ਚ ਪਾ ਦਾਂ ਦੂਏ ਚ?
ਹੈਂ, ਮੈਂ ਦੇਖ ਲਈ, ਇੰਨਾ ਤਾਂ ਪਾਇਆ ਨਹੀਂ ਸੀ ਆਪਾਂ ਨੇ, 3 ਕੁ ਲੀਟਰ ਪਾਇਆ ਹੋਊ ਵੱਧ ਤੋਂ ਵੱਧ। ਉਹ ਸਟਾਰਟ ਟਾਈਟ ਕਰਤਾ ਦੀ ਆ?
ਕਿਹੜਾ? ਨਾ, ਟਾਈਟ ਨਹੀਂ ਕਰਿਆ।
ਮੈਂ ਕਰ ਦਿੰਦਾ। ਅੰਦਰ ਉਹ ਲੇਲੈਂਡ ਵਾਲੀ ਕਿੱਟ ਪਈ ਆ, ਉਹ ਚ ਪਏ ਹੁੰਦੇ ਨੇ ਇਹ ਜਿਹੇ ਚੈਨ, ਉਹ ਚੋਂ ਕੱਢ ਲਈਆਂ ਇਹ। ਦੇਖ ਕਿੰਨਾ ਕੁ ਕਾਲਾ ਤੇਲ ਆਉਂਦਾ।
ਬੱਲਾ। ਇਹਦਾ ਜਮੀ ਸਾਲਾ ਗਾੜ੍ਹਾ ਹੀ ਹੋ ਗਿਆ ਜਮੀ।
ਗਾੜ੍ਹਾ ਕਿੱਥੇ ਹੋ ਗਿਆ, ਕਾਲਾ ਹੋ ਗਿਆ। ਠੀਕ ਆ। ਥੋੜ੍ਹਾ ਹੀ ਪਾਇਆ ਤੀ ਆਪਾਂ ਨੇ।
ਨਾ ਊਂ ਦੇਖ ਵੀ ਊਂ ਉਹ ਦੇਖ, ਕਾਲਸ ਦੇਖ ਜੀ ਕਿੰਨੀ ਹੈ।
ਹੋਰ। ਕਾਲਸ ਤਾਂ ਹੋਣੀ ਆ, ਤਾਂ ਹੀ ਤਾਂ ਪਾ ਕੇ ਕੱਢਿਆ ਇਹ। ਹਿਲਾ ਜੇ ਦੇ ਮਾੜਾ ਜਿਹਾ ਇਹਨੂੰ, ਹੱਥ ਸਾਫ਼ ਕਰ ਪਹਿਲਾਂ ਟਰੈਕਟਰ ਦੇ ਨਾਲ।
ਆ ਬਾਸਲ ਨਵੀਂ ਪਾਉਣ ਵਾਲੀ ਆ, ਖੱਟ ਗਈ ਜਮੀ। ਹੈਗੀ ਆ ਇਹਦੇ ਨਾਲ ਦੀ ਬਾਸਲ?
ਬਾਸਲ ਚ ਦੇਖ ਲਈ, ਇਹ ਚ ਮੈਨੂੰ ਹੈਗੀ ਆ ਬੜੀ। ਸਰਵਿਸ ਕਰਤੀ ਬਾਈ ਆਪਾਂ ਨੇ ਟਰੈਕਟਰ ਦੀ, ਵਿੱਚੋਂ ਡੀਜ਼ਲ ਪਾ ਕੇ ਅੰਦਰੋਂ ਇੰਜਣ ਧੋਤਾ ਸੀ ਆਪਾਂ ਨੇ ਸੈਲਫ ਮਾਰ ਕੇ, ਤੇ ਮੁਗਲ ਆਇਲ ਪਾਤਾ ਨਵਾਂ। ਤੇ ਇੱਧਰ ਜਾਦੂ ਆਇਆ ਵਾ, ਲਾਈਟਾਂ ਦਾ ਕੰਮ ਕਰਨ ਲੱਗੇ ਨੇ। ਜਾਦੂ ਲੱਗਿਆ ਵਾ, ਪੱਕਾ ਨਾਮ ਬਾਈ ਜਸਵੀਰ ਹੈ ਇਹਦਾ, ਜਾਦੂ ਜਾਦੂ ਕਹਿੰਦੇ ਨੇ, ਕੱਚਾ ਨਾਮ।
ਇਹਨੂੰ ਕਿਹਾ ਐਨ ਇੰਡੀਕੇਟਰ ਲਾਈਟਾਂ ਵਗੈਰਾ ਜਾਦੂ ਨੂੰ ਸਾਰੀਆਂ ਚੱਲਦੀਆਂ ਕਰਦੇ ਜਾਦੂ, ਕਿਉਂ ਵੀ ਬਣਾ ਦੇ ਗੱਲ ਮੇਰਾ ਵੀਰ। ਲਾਈਟਾਂ ਤਾਂ ਜਦ ਮੂਹਰਲੀਆਂ ਠੀਕ ਨੇ ਨਾ ਇੰਡੀਆ ਉਹ।
ਲਾਈਟਾਂ ਦਾ ਠੀਕ।
ਸੈਲਫ ਖੋਲ ਕੇ ਬਾਈ ਇਹਦੀ ਸਾਫ਼ ਸੂਫ ਕਰਾਤੀ ਜੀ। ਤੇ ਹੁਣ ਇਹਦਾ ਪਿਛਲਾ ਗੇਅਰ ਵਾਲਾ ਟਾਪਾ ਚੱਕ ਕੇ ਤੇ ਆਹ ਲਿਫਟ ਟਾਪਾ ਇਹ ਚੱਕ ਕੇ ਨਾ ਪਿੱਛੋਂ ਚੈੱਕ ਕਰਦੇ ਆ ਮਗਲੈਲ ਵਗੈਰਾ, ਗਰਾਰੀਆਂ ਵਗੈਰਾ ਜੋ ਵੀ ਹੈ। ਪੂਰਾ ਇੱਕ ਵਾਰ ਆਪਣੇ ਹੱਥ ਨਾਲ ਤਸੱਲੀ ਕਰ ਲਈ ਇਹਦੀ। ਗੇਅਰ ਵਾਲਾ ਟਾਪਾ ਚੱਕ ਕੇ ਤਾਂ ਦੇਖ ਲਿਆ ਆਪਾਂ ਨੇ, ਥੋੜਾ ਜਿਹਾ ਮੁਗਲੈਲ ਘੱਟ ਹੈ।
ਮਾੜਾ ਚੱਲੀ ਲਾਈਟ ਮੂਹਰੇ।
ਹੈਂ? ਹਾਂ, ਲਾਈਟਾਂ ਚੱਲਦੀਆਂ ਨੇ।
ਚੱਲਦੀਆਂ ਨੇ?
ਹਾਂ।
ਤੇ ਹੁਣ ਦੇਖੀ, ਇੱਥੇ ਦੇਖੀ ਵੀ ਡਿੰਮ ਆ ਕਿ ਫੁੱਲ ਵਾਲੀ ਆ?
ਮੈਨੂੰ ਤਾਂ ਫੁੱਲ ਏ ਮਾਰਦੇ, ਦੂਏ ਪਾਸੇ ਲਾਈਂ ਪਹਿਲਾਂ। ਇੱਥੇ ਡਿਮ ਨੇ।
ਇੱਥੇ ਡਿਮ ਨੇ।
ਹਾਂ।
ਉਰੇ ਫੁੱਲ ਨੇ।
ਉਰੇ ਫੁੱਲ ਨੇ। ਨਿਕਲਿਆ ਨਹੀਂ, ਲੈ ਮੈਂ ਕੱਢਦਾ ਯਾਰ, ਨਿਕਲ।
ਯਾਰ ਵਧੀਆ ਟੋਟਾ।
ਆ ਜਮਾ ਪੂਰੀ ਪੂਰੀ ਠੋਕੀ ਹੋਈ ਆ।
ਉਹਦੇ ਸੱਟ ਮਾਰਦੇ ਆ ਲੱਥੀ ਦੇ ਉੱਤੇ ਹੀ, ਟਾਪ ਲਿੰਕ ਜੀ ਦੇ ਸੱਟ ਮਾਰਦੇ ਤੇ। ਉਹ ਗੋਲੀ ਆ ਇਹਦੇ ਵਿੱਚ, ਗੋਲੀ ਨਾ ਨਿਕਲ ਜੇ ਵਿੱਚ ਦੀ, ਪੰਨਾ। ਹਾਂ, ਵਿੱਚ ਦੀ ਗੋਲੀ ਪਾਈ ਵੀ ਆ ਉਹ। ਨਹੀਂ, 24 ਦਾ ਚੜੂ ਇਹ, ਦੇਖੀ 24 ਦਾ ਉਹ। ਦੇਖਾ ਤੂੜੀ ਦਿਖਾਈ। 24 ਦਾ ਇਹ। 24 ਦਾ ਨਟ, ਟੋਪੀ ਪਈ ਹੋਊਗੀ, ਉਹ ਲਾ ਦੀ।
ਚੱਲ ਕੇਰਾਂ ਚੱਕੀਏ।
ਚੱਲ ਜਾਦੂ, ਤੇਰਾ ਕਿੰਨਾ ਕਰਾਂ ਦਾ ਕੰਮ ਆ?
ਜਾਦੂ ਦਾ ਪਰਾਂ ਪਰਾਂ ਕੰਮ ਕਰਨਾ।
ਮੇਰਾ ਤਾਂ ਚੱਲੀ ਜਾਣਾ, ਤੁਸੀਂ ਕਰ ਲਓ ਕੀ ਕਰਨਾ ਹੈ।
ਇੱਧਰ ਆ ਸਮਾਨ ਜਿਹਾ ਨਾ ਗਿਰ ਜੇ ਵਿੱਚ ਮਹਾ, ਅਸੀਂ ਆਹ ਟਾਪਾ ਚੱਕਣਾ ਇਹਦਾ ਪਹਿਲਾਂ।
ਕਿਹੜਾ ਸਮਾਨ ਨਾ ਗਿਰ ਜੇ?
ਆਹ ਨਟ ਨੂਟ
ਆਹ ਚੱਕਣਾ, ਮੇਰਾ ਆਹ ਦੋ ਨਟ ਤਾਂ ਹੈਗੇ ਨੇ ਮੇਰੇ, ਮੇਰਾ ਚੱਕਣਾ ਚੱਕ ਲਓ।
ਇਹਨੂੰ ਕਿੱਥੇ ਰੱਖਾਂ? ਇਹਦੇ ਵਿੱਚ ਹੀ ਰੱਖਣਾ। ਇੱਧਰ ਮਾ ਕੋਈ ਚੀਜ਼ ਨਾ ਗਿਰ ਜੇ ਵਿੱਚ। ਤੈਨੂੰ ਕੀ ਪਤਾ, ਤੈਂ ਤਾਂ ਕਹਿ ਦੇਣਾ ਕੱਢ ਦੇ ਇਹਨੂੰ ਹੁਣ। ਇਹਦੇ ਸਾਰਾ ਤੇਲ ਕੱਢਣਾ ਪੈ ਜੂ ਇਹਦੇ ਵਿੱਚੋਂ।
ਨਹੀਂ ਕੱਢਦਾ।
20 ਲੀਟਰ, 15 ਤੋਂ 20 ਲੀਟਰ ਤੇਲ ਪੈਂਦਾ ਹੋਊ ਇਹਦੇ ਗੇਅਰ ਆਰੇ 'ਚ, ਪਹਿਲੇ ਟਾਪੇ 'ਚ। ਕਿਤੇ ਥੋੜਾ ਹੁੰਦਾ ਇਹ। ਬੜੇ ਟਰੈਕਟਰ ਦੇ 35-40 ਲੀਟਰ ਤੇਲ ਪੈ ਜਾਂਦਾ। 20 ਤਾਂ ਬੜੇ ਆਰਾਮ ਨਾਲ ਪਊਗਾ ਇਹ 'ਚ। ਨਟ ਦੇਖ, ਹੋਰ ਕੋਈ ਨਟ ਤਾਂ ਨਹੀਂ ਆ ਇੱਧਰ। ਇਹਦੇ ਵਾਲ ਬੁਰਸ਼ ਮਾਰਦੇ, ਉੱਤੇ ਮਾਰਦੇ, ਸਾਈਡ ਤੇ ਮਾਰਦੇ।
ਲੰਬੇ ਹੋਣਗੇ।
ਹੈਂ?
ਆਹ ਤਾਂ ਨਹੀਂ ਹੈਗੇ ਲੰਬੇ ਵਿੱਚ
ਉਹ ਆਹ ਲੰਬੇ ਬੋਲਟ ਨੇ, ਆਹ ਦੋ ਲੱਗੇ ਵੇ। ਖੋਲ ਇਹਨੂੰ।
ਆਹ ਲੱਗਿਆ ਵਾ ਇੱਕ।
ਇੱਕ ਆ ਲੱਗਿਆ ਵਾ, ਖੋਲ ਇਹਨੂੰ।
ਇਹ ਸਾਲਾ ਕਾਹਦੇ ਵਾਸਤੇ ਥੱਲੇ ਤੱਕ ਹੋਊ ਇਹ?
ਇੱਕੋ ਹੀ ਆ।
ਆਹ।
ਅੰਦਰ ਦਾ 19 ਦਾ ਲਾਇਆ ਵਾ, ਥੱਲੇ ਤੱਕ ਆ। ਬਸ ਠੀਕ ਆ, ਵੀ ਖੋਲ। ਤੁਹਾਨੂੰ ਸਿਖਾਉਣਾ ਹੈ ਕੰਮ ਮੈਂ, ਕਿਉਂ ਵੀ ਜਾਦੂ? ਪਤਾ ਤਾਂ ਹੀ ਲੱਗੂ ਤੈਨੂੰ।
ਨਾ ਬੁੱਤ ਨਹੀਂ ਮਾੜਿਆ।
ਆ ਗਏ ਨੇ ਆਹ 19 ਦੇ।
14 ਦੇ ਨੇ।
14।
ਤੈਨੂੰ ਕਹਿੰਦੇ ਬੁਰਸ਼ ਮਾਰ ਲਈ ਤੇ ਨਾਲ। ਕਿੱਥੇ ਆ ਬੁਰਸ਼ ਯਾਰ?
ਓਏ ਆ ਪਿਆ ਝਾੜ।
14 ਦਾ ਉਹ ਤੇ ਗੋਟੀ ਜਿਹੀ ਕੱਢ ਲੈ, ਨਹੀਂ ਪਾਣੀ ਨਾਲ ਖੋਲ ਦੇ 14 15 ਦੇ।
ਹੋ ਗਿਆ, ਲੜਾ ਲੜੂ ਨਾ ਲਈ ਗਿਆ ਇੱਧਰ ਕੋ।
ਮੋਗਲੈਲ ਤਾਂ ਪੂਰਾ ਕਰ ਦਾਂਗੇ ਇਹਦਾ ਹੁਣ। ਮੋਗਲੈਲ ਪੂਰਾ ਕਰਕੇ ਨਾਲ ਲੱਗਿਆ ਵਾ ਲੀਜ ਵਾਲ ਜਦ। ਬਸ ਠੀਕ ਆ, ਉਰੇ ਲੱਗਿਆ ਵਾ।
ਖਬਰਾਂ ਕੁਛ ਹੋਰ ਹੋਵੇ।
ਓਏ ਉਹੀ ਹੁੰਦਾ ਲੀਜ ਵਾਲ, ਹੋਰ ਕੀ ਲੱਗਿਆ ਵਾ ਇਹ?
ਖੋਲ ਕੇ ਦੇਖਾਂਗੇ।
ਤੂੰ ਵੀ ਐਣ ਆ।
ਓਏ ਉਹ ਤਾਂ ਆਟਾ ਗੇਰ ਵਾਲਾ ਤਾਂ।
ਓਏ ਵਿੱਚ ਦੀ ਹੁੰਦਾ ਇਹਦੇ।
ਫੇਰ ਤੂੰ ਸੀਐਲ ਪਾਉਣ ਨੂੰ ਫਿਰਦਾ ਸੀ ਤੇ ਹੁਣ ਕਾਹਤੋਂ ਕਹਿੰਦਾ ਵੀ ਵਿੱਚ ਦੀ ਆ?
ਠੀਕ ਆ, ਥੋੜਾ ਜਿਹਾ ਮਾਂ ਗਾੜਾ ਹੋ ਜਾਊਗਾ ਇਹ। ਜਿਹੜੀ ਵਿੱਚ ਆਵਾਜ਼ ਜੀ ਕਰਨ ਲੱਗ ਜਾਂਦਾ ਹੁੰਦਾ, ਪਰਲੇ ਤੇਲ ਕਰਕੇ ਕਰਨ ਲੱਗ ਜਾਂਦਾ ਹੁੰਦਾ।
ਪਾਪੇ ਨੂੰ ਕੁਛ ਵਿੱਚ ਨਾ ਗਿਰ ਜਾਏ ਕਿਤੇ, ਛੋਟੇ ਲੱਗੇ ਵੇ ਹੁਣ ਨਟ ਦੇਖਦਾ।
ਓਏ ਕੀ ਵਿੱਚ ਇਹਦੇ ਗਿਰ ਜੂਗਾ ਮੇਰਾ ਕੀ ਜਹਾਜ਼ ਹੈ ਇਹ?
ਮੈਂ ਵੀ ਪਹਿਲੀ ਵਾਰ ਦੇਖੂੰਗੀ ਇਹ 'ਚ ਕੀ ਹੁੰਦਾ ਭੈਣ ਚੋਦ ਲੈਫਟ
ਇਹ 'ਚ ਕੀ ਹੁੰਦਾ, ਇੱਥੇ ਦੋ ਗਰਾਰੀਆਂ ਪਾਈਆਂ ਜਾਂਦੀਆਂ ਨੇ ਜਿਵੇਂ ਆਪਣੇ ਇੰਡਕਸ਼ਨ 'ਚ ਹੁੰਦੀਆਂ ਨੇ। ਪਿੱਛੇ ਇੱਥੇ ਉਹ ਇਹਨੂੰ ਕਹਿੰਦੇ ਪੇਪਰ ਦੰਦੇ ਵਾਲੀ ਦੂਈ ਗਰਾਰੀ ਹੈ ਜਿਹੜੀ ਉਹਨੂੰ ਗੇੜਦੀ ਆ, ਇੱਕ ਪੀਟੀਓ ਵਾਲੀ ਹੁੰਦੀ ਆ। ਹੋਰ ਇਹ 'ਚ ਕੀ ਆ? ਆਹ ਐਕਸਲ ਵਾਲੀਆਂ ਗਰਾਰੀਆਂ ਨੇ ਬਸ ਦੋ।
ਲਿਫਟ।
ਲਿਫਟ ਤਾਂ ਇਹਦੇ ਉੱਪਰ ਹੀ, ਇਹਦੇ ਵਿੱਚ ਹੀ ਆ ਸਾਰਾ ਕੁਝ, ਉਹਦੇ ਥੱਲੇ ਨਹੀਂ ਹੈਗੀ ਲਿਫਟ ਲੂਫਟ।
ਤਾਂ ਹੀ ਇਹ ਇੰਨਾ ਮਹਿੰਗਾ ਬਾਈ, ਸਾਰਾ ਇਹਦਾ ਬੜੇ ਵਾਲਾ ਜੁਗਾੜ ਹੈ ਇਹਦਾ ਸਿਸਟਮ।
ਹੋਰ ਹੁਣ
ਹੈਲੋ। ਠੀਕ ਹੈ ਜੀ। ਹਾਂ ਹਾਂ।
ਇਹਦੇ ਨਾਲ ਸਾਂਭ ਕੇ ਰੱਖੀ।
ਮੈਂ ਚੜਤੇ ਪਰ।
ਇੱਧਰ ਹੋ ਕੇ ਖੋਲ ਮਾੜੀ ਵੀਡੀਓ ਬਣਦੀ।
ਬਾ ਵਗ ਜਾਓ ਤੁਸੀਂ, ਉੱਥੇ ਹੀ ਆਓ। ਹੋਰ ਹੁਣ ਉਹਨੂੰ ਜਾ ਕੇ ਹੀ ਦੇ ਦਿਓ ਸਰਪ੍ਰਾਈਜ਼, ਮੈਂ ਪਹੁੰਚ ਗਿਆ ਜੀ।
ਕੱਟ ਮਾਰ ਇਹਦੀ ਮਾੜੀ ਜਿਹੀ। ਲੈ ਉਰੇ ਫੜਾ, ਮੈਂ ਮਾਰਾ ਮੋਟਾ ਹੋਰ ਕੇ ਕਰਦਾ। ਇੱਧਰ ਹੋ ਜਾ ਮੈਂ।
ਤੂੰ ਐਂ ਕਰ, ਕਿੱਥੇ ਹੋ ਤੁਸੀਂ ਹੁਣ? ਉਹ ਲਾਈਟ ਜੀ ਲੈਣੇ ਜਾਣੀ ਸੀ ਚੱਕ ਕੇ ਯਾਰ, ਉਹ ਫੇਰ ਪਹੁੰਚਾਵਾਂਗੇ, ਨਹੀਂ ਲਾਈਟ ਤਾਂ। ਤੁਸੀਂ ਐਂ ਕਰੋ ਕਿ ਅਸੀਂ ਤਾਂ ਇੱਧਰੋਂ ਆਏ ਸੀ ਹੋਰ ਪਾਸੇ ਕੰਮ ਕਰਨ ਲੱਗਾ ਵੀ ਅਸੀਂ ਕਿਹਾ ਵੀ ਦੇਖ ਚੱਲਦੇ ਹਾਂ, ਗੇੜਾ ਮਾਰ ਚੱਲਦੇ ਹਾਂ।
ਲੰਬਾ ਹੈ ਨਾ
ਆਹੋ ਗੱਲ ਕਰਿਆ ਤਾਂ ਹੀ ਤਾਂ ਤੈਨੂੰ ਕਹਿੰਦਾ ਤੁਸੀਂ ਐਂ ਨਾ ਨਾ ਦੱਸਿਓ ਵੀ ਤੇਰੇ ਲਈ ਸਪੈਸ਼ਲ ਆਇਆ। ਤੂੰ ਕਹਿ ਵੀ ਕਿਹਾ ਵਾ ਦੀ ਸਾਡਾ ਜੱਦ ਨੂੰ ਕਹੀ ਦਿੰਦਾ ਜੀ, ਕਹਿ ਵੀ ਅਸੀਂ ਆਏ ਸੀ ਭਾਰਤੋਂ ਕੰਨੀ ਸਮਾਨ ਲੈਣਾ, ਕਹਿ ਵੀ ਅਸੀਂ ਕਹਿ ਵੀ ਚੱਲ ਜਾਂਦੇ ਜਾਂਦੇ ਦੇਖ ਚੱਲਦੇ ਆ ਕਿਹੋ ਜਿਹਾ ਕੰਮ ਆ।
ਮੈਂ ਕਹਿੰਦਾ ਕੰਪਨੀ ਵਾਲਿਆਂ ਨੇ ਕਰਿਆ ਵਾ ਜਦ ਹੀ ਇਹ।
ਆਹੋ।
ਹੋਰ ਹੁਣ ਕੰਪਨੀ ਦੇ ਕਸਿਆ ਵਾ। ਇਹ ਯਾਰ ਕਿਹਨੇ ਚੱਕਿਆ ਉਹ? ਆਪਾਂ ਚੱਕ ਰਹੇ ਹਾਂ।
ਚਲਾ ਕੇ
ਇੱਧਰ ਹੋ ਜਾ। ਇਹਨੂੰ ਲਾ ਦੇ, ਇੱਕ ਨਟ ਰਹਿੰਦਾ ਤੇ ਖੁੱਲਿਆ ਨੀ।
ਖੁੱਲਿਆ ਨਹੀਂ ਇਹਨੂੰ।
ਵੱਢਦੀ ਸਾਲੇ ਨੂੰ ਗਰੰਡਰ ਨਾਲ।
ਪਹਿਲਾਂ ਆਹ ਕਰਕੇ ਨਾ
ਦੁਕਾਨ ਤੇ ਹੋ ਜੀ?
ਆਹ ਹਰਾ ਇੱਧਰ ਗ੍ਰਿਪ ਨਹੀਂ ਹੈਗਾ ਲੱਗਿਆ ਵਾ, ਤਾਂ ਤਾਰੇ ਕੱਢੇ ਨੇ।
ਕਿੰਨੇ ਟਾਈਮ ਤੱਕ ਵਿਆਹ ਤੇਰੀ ਚਲਾਉਂਦੇ?
ਨਾ ਇੱਕ ਨਹੀਂ ਹੈਗਾ।
ਲਿਫਟ ਟਾਪਾ ਚੱਕਦਾ ਬਾਈ ਇਹਦਾ। ਇੱਕ ਹੋਰ ਨਵਾਂ ਸੱਪ ਨਿਕਲਿਆ ਆ। ਅਸੀਂ ਕਰਦੇ ਤੇਲ ਪਾਣੀ ਚੈੱਕ ਇਹਦਾ, ਤੇ ਕਾਊਂਟਰ ਦਾ ਕਰਾਉਨ ਕੜਾ ਦਾਗੀ ਆ। ਇਹ ਹੁਣ ਕੜਾ ਨਵਾਂ ਲੈ ਕੇ ਆਉਣਾ ਪਊਗਾ। ਖੋਲ੍ਹ ਲਿਆ ਆਪਾਂ ਨੇ ਟਰੈਕਟਰ ਸਾਰਾ। ਇੱਥੋਂ ਬ੍ਰੇਕ ਡਰਮ ਖੋਲ੍ਹ ਕੇ ਨਿਕਲ ਜਾਂਦਾ ਇਹ ਸਾਰੇ ਸਿਸਟਮ ਬਾਹਰੇ। ਆਹ ਅੰਦਰ ਸਿੰਮਾਂ ਪੈਂਦੀਆਂ ਨੇ ਇਹਦੇ ਸਟਾਰ ਦੀ ਢਿੱਲ ਕੱਢਣ ਵਾਸਤੇ। ਤੇ ਆਪਾਂ ਹੁਣ ਕੱਢਦੇ ਆ ਇਹਨੂੰ। ਟਰੈਕਟਰ ਖੋਲ੍ਹਤਾ ਬਾਈ ਆਪਾਂ ਨੇ ਸਾਰਾ, ਤੇ ਆਹ ਸਾਫਟ ਰਹਿ ਗਈ ਅੰਦਰਲੀ ਗੇਅਰ ਵਾਲੀ, ਇਹਨੂੰ ਕੱਢਦੇ ਹਾਂ ਹੁਣ। ਆਹ ਦੇਖੋ ਕਰਾਉਨ ਦਿਖਾਉਣਾ ਉਹਨੂੰ। ਇਹ ਦੰਦੇ ਦਾਗੀ ਨੇ ਇੱਥੋਂ। ਇਹ ਆ ਟਾਪ ਪਾਉਣ ਤੀ ਗੇਅਰ, ਟਾਪ ਗੇਅਰ 'ਚ ਆਵਾਜ਼ ਆਉਂਦੀ ਸੀ। ਲੈ ਮੈਂ ਕੱਢਾਂ ਉਹ। ਉਹ ਨਟ ਖੋਲ੍ਹਣਾ ਪਊ, 13 ਨੂੰ ਨਟ ਖੋਲ੍ਹਣਾ, ਗੁੱਲਾ ਨਿਕਲੂ ਵਿੱਚੋਂ ਮੈਨੂੰ ਲੱਗਦਾ।